ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆ ਆ ਹਾਂ ਮੇਰੇ ਦੁਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆ ਆ ਹਾਂ ਮੇਰੇ ਦੁਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆ ਟਿਆ ਆ ਕਹਿ ਪਾ ਦੇ ਉਹ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਿਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਤੂੰ ਗੱਤ ਨੇ ਗੱਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਤਾ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਜੇ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆਇਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਚੋਲੀ ਆਟੇ ਬਾਦੇਓ ਥੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਨ ਨੇ ਮਾਣਿਆਂ ਦਾ ਤਾਂਣਿਆਂ ਦਾ ਤੂੰ ਗੱਤ ਨਿਕਤਿਆ ਦੀ ਤੂੰ ਪਤ ਨਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਂ ਨੇ ਤਾਂਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਲੁ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਦੁਨੀਆਂ ਦੇ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਮਤਾ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਚੋਲੀ ਆ ਟਿਆ ਬਾਦੇਓ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਗਤਿਆਂ ਦੀ ਤੂੰ ਪਤਨ ਪਤਿਆਂ ਦੀ ਤੂੰ ਮਾਨ ਨੇ ਮਾਣਿਆਂ ਦਾ ਤੂੰ ਕੱਤਿਆਂ ਦੀ ਤੂੰ ਪੱਤ ਨੇ ਪੱਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਦੁਨੀਆਂ ਦੀ ਸੁਣਦੇ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆ ਦੀ ਸੁਣ ਦੇ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਮੈਂ ਕੀ ਜਾਣ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਝੋਲੀ ਆ ਟਿਆ ਆ ਕਹਿ ਰ ਪਾ ਦੇਉ ਝੋਲੀ ਜੀ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਤਨ ਤਨ ਬਾਬਾ ਦੀਪ ਸਿੰਘ ਜੀ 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 ਤੂੰ ਗੱਤ ਨਿਗਤਿਆਂ ਦੀ ਤੂੰ ਪੱਤ ਨਿਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਤੂੰ ਤਾਣ ਨੇ ਤਾਣਿਆਂ ਦਾ ਤੂੰ ਗੱਤ ਨਿਗਤਿਆਂ ਦੀ ਤੂੰ ਪੱਤ ਨਿਪਤਿਆਂ ਦੀ ਤੂੰ ਮਾਣ ਨੇ ਮਾਣਿਆਂ ਦਾ ਪਾਣਿਆਂ ਦਾ ਦੁਨੀਆਂ ਦੀ ਸੁਣਦਾ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦਾ ਕਰਤਾਰ ਸਿੰਘ ਜੀ ਤਨ ਤਨ ਬਾਬਾ ਦੀਪ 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 ਸਿੰਘ ਜੀ ਦੁਨੀਆਂ ਦੀ ਸੁਣਦੇ ਮੈਂ ਕੀ ਜਾਨਾ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ ਦੁਨੀਆਂ ਦੀ ਸੁਣਦੇ ਤਾ ਮੰਨਾ ਦੁਨੀਆਂ ਦੀ ਸੁਣਦੇ ਮੈਂ ਕੀ ਜਾਣਾਂ ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾ ਜੇ ਮੇਰੇ ਸੁਣ ਲੈ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤੇਰੇ ਦਰ ਤੇ ਆਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਬਾਬਾ ਤੇਰੇ ਦਰ ਤੇ ਆਇਆ ਹਾਂ ਮੇਰੇ ਦੁੱਖੜੇ ਸੁਣ ਬਾਬਾ ਦੁੱਖਾਂ ਦਾ ਸਤਾਇਆ ਹੁਣ ਚਰਨੀ ਲਾ ਬਾਬਾ ਮੈਂ ਚੋਲੀਆ